ਬੈਠੇ ਕਿਸਾਨ ਭਰਾਵੋ, ਗੁਰੂ ਨਾਨਕ ਪਾਤਸ਼ਾਹ ਦਾ ਨਾਅਰਾ ਬੁਲੰਦ ਕਰੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਰਕਾਰ ਆ, ਭਾਵੇਂ ਉਹ ਭਾਰਤ ਸਰਕਾਰ ਆ ਤੇ ਭਾਵੇਂ ਪੰਜਾਬ ਸਰਕਾਰ ਆ, ਇਹ ਆਪਣੇ ਕਿਸਾਨਾਂ ਵਾਸਤੇ ਬੜੀਆਂ ਮਾਰੂ ਨੀਤੀਆਂ ਬਣਾਉਂਦੀ ਆ, ਬਹੁਤ ਜ਼ਿਆਦੀਆਂ ਮਾਰੂ ਨੀਤੀਆਂ। ਕੱਲ੍ਹ ਜ਼ਿਲ੍ਹਾ ਕਪੂਰਥਲੇ ਦੇ ਵਿੱਚ ਮੀਟਿੰਗ ਕੀਤੀ, ਕਿਸਾਨਾਂ ਨੂੰ ਇਹੋ ਸਮਝਾਇਆ ਵੀ ਜਦੋਂ ਵੀ ਲੁੱਟ ਹੋਈ ਤਾਂ ਕਿਸਾਨ ਦੀ ਹੋਈ, ਜੇ ਵੱਧ ਤੋਂ ਵੱਧ ਟੈਕਸ ਦਿੱਤਾ ਤੇ ਕਿਸਾਨ ਨੇ ਦਿੱਤਾ, ਸਾਡੇ ਮਜ਼ਦੂਰ ਭਾਈਚਾਰੇ ਨੇ ਦਿੱਤਾ। ਹੁਣ ਲੁੱਟ ਕਿੱਥੇ ਹੋਣ ਡਈ ਆ? ਮੇਰੇ ਤੋਂ ਪਹਿਲੋਂ ਬੁਲਾਰਿਆਂ ਨੇ ਦੱਸਿਆ ਵੀ ਆ, ਅੱਜ ਡਾਈ ਨੂੰ ਨੱਪ ਕੇ ਬੈਠੇ ਆ। ਜਿਹੜੇ ਕੁਝ ਅਦਾਰਿਆਂ ਨੂੰ ਡਾਈ ਸਪਲਾਈ ਕੀਤੀ ਆ, ਨੱਪ ਕੇ ਬੈਠਾ ਡਾਈ ਨੂੰ। ਅੱਜ ਆਫ ਸੀਜ਼ਨ ਦੇ ਵਿੱਚ ਯੂਰੀਆ ਜਿਹੜੀ ਆ ਆਪਣੇ ਨੌਸ਼ਹਿਰੇ ਵਾਲੇ ਮੈਣੀਏ ਆ, ਅੱਜ ਯੂਰੀਆ ਖਾਦ ਨਿਕਲਣ ਡਈ ਆਫ ਸੀਜ਼ਨ ਚ, ਤੇ ਉਹਨਾਂ ਦੀ ਵਰਡਿੰਗ ਕੀ ਆ ਕਿ ਨਾਲ ਤੁਹਾਨੂੰ ਇਹ ਖਾਦ ਦੇ ਨਾਲ ਤੁਹਾਨੂੰ ਪ੍ਰੋਡਕਟ ਲੈਣੇ ਪੈਣੇ ਆ। ਦੱਸੋ, ਅਸੀਂ ਪ੍ਰੋਡਕਟ ਸਿਰ 'ਚ ਮਾਰਨੇ ਆ? ਜੇ ਤੁਹਾਨੂੰ ਯੂਰੀਆ ਦੀ ਲੋੜ ਆ ਤੇ ਯੂਰੀਆ, ਜੇ ਡਾਈ ਦੀ ਲੋੜ ਆ ਤੇ ਡਾਈ ਚਾਹੀਦੀ ਸਾਨੂੰ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਸਾਰਿਆਂ ਜ਼ਿਲ੍ਹਿਆਂ ਦੇ ਵਿੱਚ ਵਿਚਰ ਰਹੀ ਆ, ਮੀਟਿੰਗਾਂ ਕਰ ਰਹੀ ਆ। ਸਰਕਾਰ ਦੇ ਐਤਕੀਂ ਦੰਦ ਖੱਟੇ ਕਰਕੇ ਰੱਖ ਦਾਂਗੇ ਤੇ ਉਹਦੇ ਡੀਲਰ ਇਹ ਗੱਲ ਦਲੀਲ ਦੇ ਨਾਲ ਸੀਆਈਡੀ ਵੀ ਸੁਣ ਲਵੇ ਕਿ ਅਸੀਂ ਬਿਲਕੁਲ ਡਾਈ ਲੈਣੀ ਆ ਕੰਟਰੋਲ ਰੇਟ ਤੇ, ਨਾਲ ਉਹਦੇ ਅਸੀਂ ਗੰਦ ਨਹੀਂ ਲੈਣਾ ਜਿਹੜਾ ਸਾਨੂੰ ਇੱਕ ਬੋਰੀ ਦੇ ਨਾਲ ਹਜ਼ਾਰ ਹਜ਼ਾਰ ਰੁਪਈਏ ਦਾ ਗੰਦ ਮੜਨ ਆ, ਸਾਡੀ ਲੁੱਟ ਹੋਣ ਡਈ ਆ। ਤੇ ਆਂਹਦੇ ਆ ਜਿਹੜਾ ਦੇਸ਼ ਆ ਬਹੁਤ ਬੁਲੰਦੀਆਂ ਤੇ ਜਾਣ ਡਿਆ, ਉਹ ਸਾਰਿਆਂ ਨੂੰ ਦਿਖਣ ਡਿਆ। ਭਾਰਤ ਸਰਕਾਰ ਨਿਕੰਮੀ ਸਰਕਾਰ ਆ ਤੇ ਪੰਜਾਬ ਸਰਕਾਰ ਜਿਨ੍ਹਾਂ ਨੂੰ ਬਾਨਵੇਂ ਸੀਟਾਂ ਦਿੱਤੀਆਂ ਉਹ ਉਦੋਂ ਨਿਕੰਮੇ ਨਟੰਗੀ। ਮਤਬਲ ਖਾਨ ਸੁਣਾਉਂਦਾ ਏ, ਪਹਿਲੋਂ ਪਹਿਲੋਂ ਇਹਨੇ ਵੀਡੀਓ ਬਣਾਈ ਵੀ ਕੁਲਫੀ ਗਰਮੋ ਗਰਮ ਤੇ ਠੇਕੇਦਾਰਾਂ ਦੇ ਢਿੱਡ ਤੇ ਲੋਕ ਜਾਂਦੇ ਆ ਲੋਕ ਦੇ ਡਰਮ ਇਹ। ਉਹ ਤੂੰ ਡਰਮਾਂ ਦੀ ਗੱਲ ਕਰਦਾ, ਤੈਨੂੰ ਹੁਣ ਪਤਾ ਲੱਗਾ ਵੀ ਕੁਲਫੀ ਗਰਮ ਕੀ ਹੁੰਦੀ ਆ? ਤੇਰਾ ਝੱਗਾ ਉੱਡਦਾ ਦਿਖਣਾ ਝੱਗਾ, ਨਾ ਸਰਕਾਰ ਨਾ ਦਰਬਾਰੇ ਕੋਈ ਗੱਲ। ਤੁਸੀਂ ਆਪਣਾ ਹਾਲ ਸਾਡੇ ਮਜ਼ਦੂਰਾਂ ਦਾ ਹਾਲ, ਸਾਡੇ ਭਾਈਚਾਰੇ ਦਾ ਵੇਖੋ ਕੀ ਹਾਲ ਕਰਨ ਡਿਆ। ਅਸੀਂ ਇੱਕ ਗੱਲ ਨੋਟ ਕਰਨ ਵਾਲੀ ਆ, ਜਦੋਂ ਵੀ ਸਾਨੂੰ ਲੋੜ ਪਈ ਕਿਤੇ ਸੰਘਰਸ਼ ਵਿੱਢਿਆ, ਸਾਡੇ ਪਹਿਲੋਂ ਸਾਡੇ ਨਾਲ ਹਿੰਦੂ ਭਾਈਚਾਰਾ, ਸਾਡਾ ਸਿੱਖ ਭਾਈਚਾਰਾ, ਅਸੀਂ ਮੁਸਲਮਾਨ ਭਾਈਚਾਰਾ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਜਥੇਬੰਦੀ ਪਹਿਲੋਂ ਇਹਨਾਂ ਸਾਰਿਆਂ ਨੂੰ ਆਪਦੀਆਂ ਬਾਹਾਂ ਤੇ ਸਾਡਾ ਭਾਈਚਾਰਾ ਇਹ ਸਾਡੇ ਭਰਾ ਮੰਨਦੀ ਆ। ਸਰਕਾਰਾਂ ਇਹਨਾਂ ਵਿੱਚ ਪਾੜ ਪਾਉਂਦੀਆਂ ਵਾ, ਪਰ ਅਸੀਂ ਇਹਨਾਂ ਨੂੰ ਭਰਾ ਗਿਣ ਕੇ ਤੇ ਅਗਾੜੀ ਲਾ ਕੇ ਚੱਲਦੇ ਆ। ਵੇਖੋ ਜੀ, ਸਾਡੀ ਜਿਹੜੀ ਲੁੱਟ ਆ, ਲੁੱਟ ਜਿਹੜੀ ਆ, ਮੈਂ ਤੁਹਾਨੂੰ ਹੁਣੇ ਦੱਸਿਆ ਦਵਾਈਆਂ ਤੇ ਹੋਈ। ਇਹਨਾਂ ਸਰਕਾਰਾਂ ਨੂੰ ਕਮਿਸ਼ਨਾਂ ਤੋਂ ਬਗੈਰ ਹੋਰ ਕੋਈ ਗੱਲ ਨਹੀਂ। ਸਾਡਾ ਟਰਾਂਸਪੋਰਟ ਮੰਤਰੀ ਆਪ ਸੜਕ ਦੇ ਵਿੱਚ ਖਲੋਤਾ, ਉਹਨੇ ਖਲੋ ਕੇ ਗੱਲ ਕੀਤੀ ਵੀ ਮੈਂ ਬੱਸਾਂ ਨਹੀਂ ਚੱਲਣ ਦੇਣੀਆਂ, ਆਹ ਵੀ ਫਾਲਤੂ ਢਿਮਕਣੀ ਵੀ। ਹੁਣ ਜਿਹੜੀਆਂ ਬੱਸਾਂ ਸਾਰੀਆਂ ਦੇ ਕਾਗਜ਼ ਸਹੀ ਹੋ ਗਏ ਆ। ਜਿਹੜਾ ਡਿੰਪੂ ਢਿੱਲੋਂ ਦੀ ਗੱਲ ਕਰਦੇ ਆ, ਇਹ ਲੋਕ ਚੋਰ ਆਪਦੇ ਕੰਮਾਂ ਵਾਸਤੇ ਕਿਤੇ ਕਿਤੇ ਚਲੇ ਗਏ, ਕਿਤੇ ਕਿਤੇ ਚਲੇ ਗਏ, ਕੋਈ ਅਕਾਲੀਆਂ 'ਚ ਵੜ ਗਿਆ, ਕੋਈ ਕਾਂਗਰਸ, ਕੋਈ ਆਮ 'ਚ ਵੜ ਗਿਆ। ਪਰ ਗੱਲ ਨੋਟ ਕਰਨ ਵਾਲੀ ਆ, ਸਾਨੂੰ ਕਿਸੇ ਪਾਰਟੀ ਨਾਲ ਕੋਈ ਤਅੱਲਕ ਨਹੀਂ, ਜਿਹਨੂੰ ਕੋਈ ਮਰਜ਼ੀ ਵੋਟ ਪਾਵੇ, ਵੋਟ ਪਾਉਣਾ ਤੁਹਾਡਾ ਅਧਿਕਾਰ ਆ। ਇਹਨਾਂ ਦੀਆਂ ਨਾਸਾਂ ਬੰਦ ਕਰਨ ਵਾਸਤੇ ਝੰਡਾ ਡੰਡਾ ਕਾਇਮ ਰੱਖੋ। ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ, ਅੱਜ ਤੋਂ ਪਹਿਲੋਂ ਕੁਝ ਸਮਾਂ, ਕਾਫੀ ਸਮਾਂ ਪਹਿਲੋਂ ਸਰਦਾਰ ਸ਼ਹੀਦ ਭਗਤ ਸਿੰਘ ਲੜਿਆ ਵੀ ਗੋਰਿਆਂ ਨੂੰ ਇੱਥੋਂ ਖੇੜਨਾ ਵਾ। ਲੋਕਾਂ ਦੇ ਸ਼ਹੀਦੀਆਂ ਪਾਈਆਂ, ਨੇਕਾਂ ਜੱਲਾਂ ਜੇਲ੍ਹਾਂ ਦੇ ਝੱਲੀਆਂ, ਮੁਸੀਬਤਾਂ ਝੱਲੀਆਂ। ਅੱਜ ਅੱਜ ਅਸੀਂ ਗੁਰਦੁਆਰੇ ਦੇ ਭਾਈ ਨੂੰ ਸਵੇਰੇ ਵੀਹ ਵੀਹ ਨਾਂ ਲਿਖਾਏ ਆ ਵੀ ਸਾਡੀ ਅਰਦਾਸ ਕਰ, ਸਾਡੇ ਬੱਚੇ ਨੂੰ ਇੱਕ ਪੈਂਹਠ ਮਿਲ ਜਾਵੇ ਤੇ ਬਾਹਰ ਚਲੇ ਜਾਵੇ। ਤੇ ਬਾਹਰ ਵਾਲਾ ਵੇਖ ਹੀ ਲਿਆ ਹੋਣਾ ਕੀ ਹਾਲ ਹੋਣ ਡਿਆ। ਇੱਥੇ ਇੱਕ ਜਣਾ ਕਮਾਉਂਦੇ ਆ ਤੇ ਅੱਠ ਜਣੇ ਖਾਂਦੇ ਆ। ਜੇ ਤਿੰਨ ਘੰਟੇ ਸਵੇਰੇ ਕੰਮ ਕਰ ਲਓ, ਤਿੰਨ ਸ਼ਾਮਾਂ ਨੂੰ ਕਦੇ ਭੁੱਖਾ ਨਹੀਂ ਮਰੂਗਾ। ਆਪਣੇ ਦੇਸ਼ ਸਭ ਤੋਂ ਖੁਸ਼ਹਾਲ ਦੇਸ਼ ਆਪਣਾ ਵਾ। ਆ ਨੌਜਵਾਨ ਬੈਠੇ ਆ, ਇਸ ਚੀਜ਼ ਨੂੰ ਬਰਕਰਾਰ ਰੱਖੀਏ। ਸਾਨੂੰ ਜਿਹੜੀ ਆ ਗਿਣਤੀ ਦੀ ਲੋੜ ਆ, ਗਿਣਤੀ ਤੋਂ ਬਗੈਰ ਆਪਾਂ ਕਾਮਯਾਬ ਨਹੀਂ ਹੋ ਸਕਦੇ। ਆਹ ਦਰਬਾਰ ਸਾਹਿਬ ਤੁਹਾਡੇ ਸਾਹਮਣੇ ਬਣਿਆ ਵਾ, ਸਾਨੂੰ ਇਹਦੀ ਸੰਭਾਲ ਕਰਨ ਵਾਸਤੇ ਚਾਹੀਦੇ ਆ। ਕਾਰ ਸੇਵਾ ਵਾਲਿਆਂ ਨੂੰ ਅੱਗੇ ਸਾਡੇ ਦਿੰਦੇ, ਸੰਪਰਦਾਵਾਂ ਨੂੰ ਦਿੰਦੇ ਸੀ, ਤੇ ਕੁਝ ਨੌਜਵਾਨ ਜਾ ਕੇ ਸੰਪਰਦਾਵਾਂ ਦੇ ਵਿੱਚ ਰਲ ਕੇ ਨਿਹੰਗ ਸਿੰਘ ਜਥੇਬੰਦੀਆਂ ਸਤਿਕਾਰਯੋਗ ਆ, ਜਿਨ੍ਹਾਂ ਨੇ ਆਪਣੇ ਸੰਘਰਸ਼ ਦੀ ਲੰਗਰ ਲਾਇਆ, ਪਾਣੀ ਧਾਣੀ ਪਿਆਇਆ, ਬਾਂਹ ਫੜੀ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿਸਾਨੋ, ਝੰਡਾ ਤੇ ਡੰਡਾ ਕਾਮਯਾਬ ਰੱਖੋ ਤੇ ਅੱਗੇ ਹੋ ਕੇ ਸੜਕ ਤੇ ਲੜੋ। ਲੁੱਟਾਂ ਸਾਰੀਆਂ ਇਹ ਜਿਹੜੀਆਂ ਸਾਰੀਆਂ ਬੰਦ ਹੋ ਜਾਣਗੀਆਂ, ਇਹਨਾਂ ਦਾ ਸਮਾਂ ਥੋੜ੍ਹਾ ਰਹਿ ਗਿਆ। ਇੰਨਾ ਕੁ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।